ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਅਸੀਂ ਇੱਕ ਜਿਹੜਾ ਆਪਾ ਹੈਪੀ ਬਲੌਗ ਹੈ ਤੇ ਨੂਰ ਦੀ ਮੰਮੀ ਇਹਨਾਂ ਦਾ ਕੋਈ ਚੈਨਲ ਜਾਂ ਬਣਿਆ ਹੋਇਆ ਹੈ ਤੇ ਇਹ ਆਪ ਦੀ ਜਨਾਨੀ ਤੇ ਕੈਮਰੇ 'ਚ ਲਾ ਕੇ ਜਿਹੜਾ ਗਲਤ ਵੀਡੀਓ ਜੀ ਬਣਾਉਂਦਾ ਨਾ ਇਹਨੂੰ ਸਾਡੀ ਵਾਰਨਿੰਗ ਆ ਵੀ ਮਿੱਤਰਾ ਕੱਲੇ ਪੰਜਾਬ 'ਚ ਨਹੀਂ ਹਰਿਆਣਾ ਰਾਜਸਥਾਨ ਇਹ ਵੀ ਸਾਰੋਂ ਦੱਸਦਾ ਠੀਕ ਹੈ ਨਾ ਤੇ ਵੀ ਆ ਗੰਦਾ ਜਿਹਾ ਪਾਉਣਾ ਹਟਦਾ ਆਪ ਦੀ ਜਨਾਨੀ ਨਾਲ ਗਲਤ ਹਰਕਤਾਂ ਜਿਆ ਕਰਨਾ ਹਟਦਾ ਤੇ ਟਾਈਮ ਤੇਰਾ ਵੀ ਨਢਾ ਹੀ ਆ ਹੁਣ ਠੀਕ ਹੈ ਨਾ ਤੇਰੇ ਨਾਲ ਭੈੜੀ ਹੀ ਬਹੁਤ ਕਰਾਂਗੇ ਅਸੀਂ ਅਸੀਂ ਤੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਵੀਡੀਓ ਨਾ ਬਣਾ ਤੂੰ ਆਪ ਦੀਆਂ ਚੰਗੀਆਂ ਵੀਡੀਓ ਪੇਸ਼ ਕਰ ਲੋਕਾਂ ਨੂੰ ਚੰਗੀ ਸਿਹਤ ਦੇ ਠੀਕ ਹੈ ਆ ਵੀ ਚੰਗੇ ਵੀਡੀਓ ਬਣਾ ਆ ਜਿਹੜਾ ਤੂੰ ਕੈਮਰਾ ਜਿਆ ਲਾ ਕੇ ਆਪ ਦੀ ਜਨਾਨੀ ਦੀਆਂ ਗੰਦੀਆਂ ਜਿਆ ਵੀਡੀਓ ਬਣਾਉਣਾ ਨਾ ਤੇ ਪੇਸ਼ ਕਰਦਾ ਇਹ ਮੈਂ ਤੇਰੇ ਨੂੰ ਬੰਦ ਕਰ ਦੇ ਠੀਕ ਹੈ ਨਾ ਤੇ ਮਾਫੀ ਵਾਲੀ ਵੀਡੀਓ ਪਾ ਦੇ ਨੇਸੀ 1 2 ਦਿਨਾਂ ਦੇ ਵਿੱਚ ਤੇਰੇ ਕੋਲੇ ਖੜੇ ਆ ਠੀਕ ਹੈ ਇਹ ਚੇਤਾਵਨੀ ਐ ਤੈਨੂੰ ਅਸੀਂ ਲਲਕਾਰ ਕੇ ਕਹਨੇ ਤੈਨੂੰ ਵੀ ਮਤਰਾ ਇਹਨੂੰ ਬੰਦ ਕਰ ਦੇ ਚੰਗੀਆਂ ਵੀਡੀਓ ਪਾ ਚੰਗੀ ਸਿਹਤ ਵਲੇ ਲੋਕਾਂ ਨੂੰ ਕੋਈ ਨਹੀਂ ਫਿਰ ਪੰਜਾਬ ਤੇ ਰਾਜਸਥਾਨ ਕੋਈ ਗੱਲ ਨਹੀਂ ਹੈ ਤਾਂ ਇਹ ਸਹੀ ਐ ਇੱਕ ਕੋਈ ਨਹੀਂ ਅਸੀਂ ਆ ਗਏ ਆ ਤੇਰੇ ਕੋਲ 2 3 ਦਿਨਾਂ ਦੇ ਵਿੱਚ ਤੂੰ ਵੀਡੀਓ ਨਾ ਪਾਈ ਮਾਫੀ ਵਾਲੀ ਸਤਿ ਸ਼੍ਰੀ ਅਕਾਲ